ਆਪਾਂ ਵੀਰੇ ਬਰਨਾਲੇ ਤੋਂ ਆਏ ਆ।
ਬਰਨਾਲਾ।
ਬਰਨਾਲਾ, ਬਰਨਾਲਾ।
ਬਰਨਾਲਾ ਆ ਜਲਿਆਂ ਵਾਲਾ ਰਾਸਤਾ ਜਾਂਦਾ ਜਲਿਆਂ ਵਾਲਾ।
ਜਲਿਆਂ ਵਾਲਾ ਰਾਸਤਾ ਇੱਧਰ ਹੈਗਾ।
ਹਾਂ।
ਗੋਡਾ ਕਿੰਨੀ ਕੁ ਦੂਰ ਰਹਿ ਗਿਆ ਆਪਣਾ ਜਿੱਥੇ ਆਪਾਂ ਜਾਣਾ?
ਸ਼ਹੀਦਾਂ ਸਾਹਿਬ। ਆਪਣਾ ਬਸ ਇੱਕ ਚੌਂਕ ਹੋ ਰਿਹਾ।
ਅੱਛਾ, ਟ੍ਰੈਫਿਕ ਬਹੁਤ ਹੋਈ ਪਈ ਹੈ ਨਾ।
ਇੱਥੇ ਹੁੰਦੀ ਬਹੁਤ ਸਾਰੀ ਦਿਹਾੜੀ ਖੜਤੇ ਆਈਦਾ
ਰੋਜ਼ ਦਾ ਹੀ ਕੰਮ ਆ।
ਰੋਜ਼ ਰੋਜ਼।
ਅੱਜ ਕਹਿੰਦੇ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਹੈਗਾ, ਤਾਂ ਵੀ ਵਾਧੂ ਆ।
ਹਾਂ, ਅੱਜ ਸ਼ਹੀਦੀ ਦਿਹਾੜਾ ਬਾਬਾ ਜੀ। ਹਾਂ, ਕੱਲ ਵੇਖਿਓ, ਕੱਲ ਇਹ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ।
ਕੱਲ ਨੂੰ ਤਾਂ ਉਹ ਆ ਕੀ ਆ, ਸੰਗਰਾਂਦ ਆ ਨਾ। ਚੱਲ ਕੋਈ ਹੁਣ ਤਾਂ ਜਦੋਂ ਆਈ ਗਏ।
ਹਾਂ,
ਉਹ ਜਿਹੜਾ ਯਾਰ ਇੱਥੇ ਹੀਰਾ ਪਨੀਰ ਵਾਲਾ ਗਾ, ਉਹ ਕਿੱਥੇ ਹੈਗਾ?
ਹੀਰਾ ਪਨੀਰ ਵਾਲਾ ਉਹ ਹੈਗਾ।
ਬਾਹਲਾ ਮਸ਼ਹੂਰ ਜਾਗਾ।
ਹਾਂ, ਉਹ ਹੈਗਾ ਵਾ ਲਾਰੈਂਸ ਰੋਡ।
ਉਹ ਕਿੰਨੀ ਕੁ ਦੂਰ ਹੈ ਇੱਥੋਂ?
ਉਹ ਇੱਥੋਂ ਪੈ ਹੀ ਜਾਂਦਾ 2.5-3 ਕਿਲੋਮੀਟਰ।
ਦੇਖਦੇ ਆ, ਚੱਲਾਂਗੇ ਉਧਰ ਨੂੰ।
ਲੋਕ ਬਣਾ ਦੇ ਲੋਕ
ਹੋਰ ਕਿਵੇਂ?
ਸੁਲਤਾਨਪੁਰ ਚੌਂਕ।
ਆਹਾ,
ਇਹ ਇੱਥੋਂ ਸਸਤੇ ਕੱਪੜੇ ਮਿਲਦੇ ਆ। ਇਹ ਸਾਰੀ ਮਾਰਕੀਟ ਸਸਤੇ ਕੱਪੜਿਆਂ ਦੀ।
ਸਸਤੇ ਕੱਪੜਿਆਂ ਵਾਸਤੇ। Okay okay.
ਆੜਾ ਇਹਦੇ ਅੰਦਰ ਸਾਰਾ ਹੀ ਸਾਰੀ, ਹਾਂ, ਸਾਰੀ ਮਾਰਕੀਟ ਇਹਦੀ ਕੱਪੜਿਆਂ ਦੀ ਮਾਰਕੀਟ।
ਇਹਦੇ ਅੰਦਰ ਆ।
ਬਹੁਤ ਸਸਤੇ ਕੱਪੜੇ ਮਿਲਦੇ।
ਵਧੀਆ।
ਇੱਥੋਂ ਰਸਤਾ ਬੰਦ ਹੋ ਜਾਂਦਾ ਐਤਵਾਰ।
ਬੰਦ।
ਹਾਂ, ਜਦੋਂ ਚੁਪਹਿਰਾ ਸਾਹਿਬ ਲੱਗਦਾ ਨਾ, ਉੱਥੋਂ ਰਸਤਾ ਬੰਦ ਹੋ ਜਾਂਦਾ।
ਓਕੇ। ਇੱਧਰ ਲੱਗਿਆ ਵਾ ਜਾਮ। ਹੁਣ ਖਿੱਚ ਦੋ ਇੱਧਰ ਦੀ। ਸੁੰਦਰ
ਇਹ ਆ ਕਿੱਤੇ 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 ਇਹਨਾਂ ਦਾ ਨਾਮ ਕਿੱਤਾ।
ਹੈ। Okay okay. Punjab police ਡੰਡਾ ਫੇਰਦੀ ਹੋਈ।
ਇਹਨਾਂ ਦਾ ਕੰਮ ਹੀ ਇਹੋ ਆ।
ਇਹਨਾਂ ਦਾ ਹੀ ਹੈ ਕੰਮ।
ਹਾਂ,
ਹੈ ਹੈ ਹਾਂ, ਉਹ ਬੈਠੀ ਆ ਪੰਜਾਬ ਪੁਲਿਸ, ਡਿਊਟੀ ਕਰਦੀ ਆ ਪੰਜਾਬ ਪੁਲਿਸ ਬੈਠੀ।
ਬੇਟੇ ਪੰਜਾਬ ਪੁਲਿਸ ਵਾਲੇ। ਡਿਊਟੀ ਕਾਹਦੀ ਕਰਦੀ, ਗਾਲਾਂ ਹੀ ਕੱਢਦੇ ਉਹਨਾਂ ਨੂੰ, ਗਾਲਾਂ ਹੀ ਕੱਢਣੀਆਂ ਹੁੰਦੀਆਂ, ਡਿਊਟੀ ਕਰਨੀ ਨਹੀਂ ਹੁੰਦੀ।
ਹੋਰ ਉਹਨਾਂ ਨੇ ਕੀ ਕਰਨਾ,
ਹਾਂ, ਲਓ ਜੀ।
ਬਸ ਇੱਥੇ ਹੀ ਆ।
ਹਾਂਜੀ, ਉਹ ਸਾਹਮਣੇ ਗੁਰਦੁਆਰਾ।
ਓਕੇ, thank you ਵੀਰੇ।
ਓਕੇ।
ਇੱਥੇ ਹੈਗਾ ਜੀ ਆਈਸਕ੍ਰੀਮ ਦਾ ਲੰਗਰ, ਭੀੜ ਬਹੁਤ ਜ਼ਿਆਦਾ ਹੈ ਬਾਬਾ ਦੀਪ ਸਿੰਘ ਜੀ ਦੇ। ਇੱਧਰ ਹੈਗਾ ਜੀ ਫਰੂਟਾਂ ਦਾ ਲੰਗਰ। ਆ ਗਏ ਬਸ ਗੁਰਦੁਆਰਾ ਸਾਹਿਬ ਕੋਲੇ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ। ਆ ਗਏ ਜੀ ਆਪਾਂ ਦਰਬਾਰ ਸਾਹਿਬ ਕੋਲੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਵਾਹਿਗੁਰੂ ਵਾਹਿਗੁਰੂ ਬਾਬਾ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤਿਸ ਆਪਨ ਨਾਇ ਲਾਮੈ ਵਾਰਿਆ ਅਗਣਤ ਅਤੋਲੈ।
ਜੋ
ਤਾਂ ਲਓ ਜੀ, ਮੱਥਾ ਟੇਕ ਕੇ ਆਪਾਂ ਆ ਗਏ ਸੀਗੇ ਬਾਹਰ, ਜੁੱਤੀ ਵਗੈਰਾ ਪਾ ਲਈ। ਬਹੁਤ ਸੋਹਣੇ ਦਰਸ਼ਨ ਹੋਏ ਆ ਬਾਬਾ ਜੀ ਦੇ। ਤਾਂ ਹੁਣ ਦੇਖਦੇ ਆ ਕਿੱਧਰ ਨੂੰ ਦਰਬਾਰ ਸਾਹਿਬ ਨੂੰ ਚੱਲਦੇ ਆਂਗੇ। ਇੱਧਰ ਹੈਗਾ ਜੀ ਬ੍ਰੈਡਾਂ ਦਾ ਲੰਗਰ। ਤਾਂ ਲਓ ਜੀ, ਦਰਬਾਰ ਸਾਹਿਬ ਨੂੰ ਆਪਾਂ ਵਗ ਚੱਲੇ ਆ ਇੱਧਰ ਦੀ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਕੋਲੇ ਬਹੁਤ ਸਾਰੀਆਂ ਦੁਕਾਨਾਂ ਨੇ ਤੇ ਇਹ ਰਾਹ ਹਰਿਮੰਦਰ ਸਾਹਿਬ ਨੂੰ ਜਾਂਦਾ ਗਾ। ਸੋਲੋ ਆਂਗਾ ਅੱਜ ਮੈਂ, ਇਕੱਲਾ ਹੀ ਆ। ਤਾਂ ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਸਾਹਿਬ। ਆਏਗਾ ਕੋਈ ਦਰਬਾਰ ਸਾਹਿਬ ਨੂੰ ਰਾਹ 'ਚ ਜਾਂਦੇ ਨੂੰ ਹੁੰਦਾ ਜਦੋਂ ਆਪਾਂ ਦੀਪ ਸਿੰਘ ਜੀ ਤੋਂ ਆਉਣੇ ਆ। ਇਹ ਆ ਗੁਰਦੁਆਰਾ ਧੰਨ ਧੰਨ ਬਾਬਾ ਅਟਲ ਰਾਏ ਸਾਹਿਬ ਜੀ ਦਾ। ਕਰੋ ਚੈੱਕ। ਲਾਇਬ੍ਰੇਰੀ ਆ ਗਈ ਹੈ ਨਾ, ਮਾਤਾ ਗੰਗਾ ਜੀ ਨਿਵਾਸ। ਇੱਥੇ ਮਿਲਦਾ ਜੀ 5 ਰੁਪਏ ਦਾ ਕੋਲਡ ਡਰਿੰਕ, ਜਿਹੜਾ ਕਿ ਆਪਾਂ ਪਹਿਲਾਂ ਪੀਂਦੇ ਹੁੰਦੇ ਸੀ, ਆਹ ਕੱਚ ਦੀਆਂ ਬੋਤਲਾਂ ਵਾਲਾ। ਤਾਂ ਆ ਗਏ ਆਪਾਂ ਦਰਬਾਰ ਸਾਹਿਬ। ਬਸ ਹੁਣ ਜੁੱਤੀਆਂ ਜਮ੍ਹਾਂ ਕਰਾ ਕੇ ਇੱਥੇ ਤੇ ਚੱਲਦੇ ਆ ਮੱਥਾ ਟੇਕਣ ਤੇ ਦਿਖਾਉਣੇ ਆ ਤੁਹਾਨੂੰ। ਤਾਂ ਲਓ ਜੀ, ਆਪਾਂ ਆ ਗਏ ਜੋੜਾ ਘਰ ਤੇ ਇੱਥੇ ਹੁਣ ਜੁੱਤੀਆਂ ਜਮ੍ਹਾਂ ਕਰਾ ਦਈਏ। ਇਹ ਆਪਾਂ ਲੰਗਰ ਹਾਲ ਆ ਜਿਹੜਾ ਹਰਿਮੰਦਰ ਸਾਹਿਬ ਦਾ, ਉਹਦੇ ਬੈਕ ਸਾਈਡ ਤੇ ਆਂਗੇ। ਅੱਗੇ ਐਂਟਰੀ ਹੁਣ ਦੂਜੇ ਲੋਡ ਕਰਦਾ ਹੁਣ ਅੱਜ ਮੈਂ ਦੂਜੇ ਪਾਸੇ ਦੀ ਆਇਆ ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਾ ਕੇ ਆਇਆ, ਤਾਂ ਕਰਕੇ ਹੁਣ ਆਪਾਂ ਇੱਧਰ ਜੁੱਤੀਆਂ ਜਮ੍ਹਾਂ ਕਰਾਉਣੇ ਆ।
ਤਾਂ ਲਓ ਜੀ, ਜੁੱਤੀਆਂ ਕਰਵਾਤੀਆਂ ਨੇ ਜਮ੍ਹਾਂ। ਇੱਧਰ ਆ ਗਿਆ ਲਗੇਜ ਹਾਊਸ। ਇੱਥੇ ਆਪਣੇ ਕੋਲ ਤਾਂ ਹੈ ਨਹੀਂਗਾ ਕੁਛ, ਮੇਰੇ ਕੋਲ ਤਾਂ ਇਕੱਲਾ ਇੱਕ ਬੈਗ ਹੀ ਆ, ਇਹ ਤਾਂ ਲੋੜ ਨਹੀਂ ਜਮ੍ਹਾਂ ਕਰਾਉਣ ਦੀ। ਤਾਂ ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ ਕੰਨੀ ਨੂੰ ਤੇ ਦਿਖਾਉਣੇ ਆ ਤੁਹਾਨੂੰ ਜੰਨਤ। ਅੱਜ ਰਾਤ ਨੂੰ ਆਪਣਾ ਜਿਹੜਾ ਰਹਿਣਾ ਆਪਾਂ ਉਹ ਰਹਾਂਗੇ ਇੱਥੇ ਹੀ, ਦੀਵਾਨ ਹਾਲ ਮੰਜੀ ਸਾਹਿਬ 'ਚ। ਇੱਥੇ ਰਹਿਣ ਵਾਸਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਇੱਧਰ ਰਹਿ ਗਿਆ। ਵਾਹਿਗੁਰੂ। ਉਹ ਦੇਖੋ, ਦਿਸਦੀ ਹੈ ਜੰਨਤ। ਹੌਲੀ ਹੌਲੀ ਹੁਣ ਆਪਾਂ ਜਾ ਰਹੇ ਹਾਂ ਉਧਰ ਨੂੰ। ਤੇ ਚਲੋ ਲਓ ਜੀ, ਆ ਗਿਆ ਲੰਗਰ ਹਾਲ ਤੇ ਆਹ ਦੇਖੋ ਸਾਹਮਣੇ, ਵਾਓ। ਤਾਂ ਲਓ ਜੀ, ਟਾਈਮ ਹੋ ਗਿਆ ਗਾ 4:20 ਹੋਣ ਵਾਲੇ ਆ ਤੇ ਮੈਂ ਆ ਗਿਆ ਲੰਗਰ ਹਾਲ ਦੇ ਵਿੱਚ ਚਾਹ ਪੀਣ, ਕਿਉਂਕਿ ਹਜੇ ਟਾਈਮ 4:20 ਆ, ਰੋਟੀ ਦਾ ਟਾਈਮ ਤਾਂ ਹੋਇਆ ਨਹੀਂ ਹਜੇ। ਆਪਾਂ ਚਾਹ ਵਗੈਰਾ ਛਕ ਕੇ ਤਾਂ ਫਿਰ ਮੱਥਾ ਟੇਕਣ ਚੱਲਦੇ ਹਾਂ ਦਰਬਾਰ ਸਾਹਿਬ 'ਚ। ਤਾਂ ਲਓ ਜੀ, ਚਾਹ ਮੈਂ ਚੱਕ ਲਈ। ਤਾਂ ਲਓ ਜੀ, ਚਾਹ ਛਕ ਲਈ ਆਪਾਂ ਤੇ ਹੁਣ ਆਪਾਂ ਜਾ ਰਹੇ ਹਾਂ ਵਾਸ਼ਰੂਮ ਕਰਨ। ਫਿਰ ਵਾਸ਼ਰੂਮ ਕਰਕੇ ਜਾਵਾਂਗੇ ਗੁਰਦੁਆਰਾ ਸਾਹਿਬ ਕੰਨੀ, ਹਰਿਮੰਦਰ ਸਾਹਿਬ ਕੰਨੀ, ਮੱਥਾ ਵਗੈਰਾ ਟੇਕਦੇ ਹਾਂ, ਫਿਰ ਉਧਰ ਵਧੀਆ ਦਰਸ਼ਨ ਵਗੈਰਾ ਕਰਦੇ ਹਾਂ ਤੇ ਦਿਖਾਉਣੇ ਆ ਤੁਹਾਨੂੰ। ਇੱਧਰ ਆ ਗਿਆ ਜੀ ਕਮਰੇ ਵਗੈਰਾ ਰਹਿਣ ਵਾਸਤੇ, ਜਿਨ੍ਹਾਂ ਦੇ ਬੁੱਕ ਵਗੈਰਾ ਕਰਾਉਣੇ ਪੈਂਦੇ ਆ ਇਹ। ਤੇ ਸਾਹਮਣੇ ਜਾ ਕੇ ਵਾਸ਼ਰੂਮ ਆ ਇੱਧਰ। ਤਾਂ ਚਲੋ ਚੱਲਦੇ ਆ ਵਾਸ਼ਰੂਮ ਤੇ ਕਰਦੇ ਆ। ਜੋ ਟਾਈਮ ਹੋ ਚੁੱਕਿਆ 4:30 ਹੋ ਗਏ, 6-7 ਵਜੇ ਨੂੰ ਮੈਨੂੰ ਲੱਗਦਾ ਦਰਸ਼ਨ ਆਪਾਂ ਕਰ ਲਵਾਂਗੇ।
ਇੱਧਰ ਵੀ ਮਿਲ ਜਾਂਦਾ।
ਤਾਂ ਲਓ ਜੀ, ਹੁਣ ਆਪਾਂ ਚੱਲੇ ਆ, ਗੁਰੂ ਰਾਮਦਾਸ ਜੀ ਨੇ ਬੁਲਾਵਾ ਦੇ ਲਿਆ ਵੀ ਆ ਜਾ ਵੀ। ਹੁਣ ਆਪਾਂ ਚੱਲੇ ਆ ਉਹਨਾਂ ਦੇ ਦਰਸ਼ਨ ਕਰਨ ਤੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਕਰੋ ਚੈੱਕ। ਹੁਣ ਇਸ਼ਨਾਨ ਕਰ ਲਈਏ ਪਹਿਲਾਂ ਤੇ ਇਸ਼ਨਾਨ ਕਰਕੇ ਫਿਰ ਚੱਲਦੇ ਆਂ ਰਾਮਦਾਸ ਜੀ ਕੋਲ। ਤਾਂ ਲਓ ਜੀ, ਇਸ਼ਨਾਨ ਆਪਾਂ ਲਿਆ ਕਰ ਤੇ ਹੁਣ ਆਪਾਂ ਚੱਲੇ ਆਂਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਦਰਬਾਰ ਸਾਹਿਬ 'ਚ ਰੌਣਕਾਂ ਚੈੱਕ ਕਰੋ। ਲਾਈਨ ਬਹੁਤ ਵੱਡੀ ਆ।
ਬੜੀ ਮੈਂ ਵੇਖਣਾ ਫੇਰ ਇੱਕ ਕੈਮਰਾ।
ਤਾਂ ਲਓ ਜੀ, ਆਪਾਂ ਪ੍ਰਮਾਤਮਾ ਦੀ ਕਿਰਪਾ ਨਾਲ ਮੱਥਾ ਟੇਕ ਦਿੱਤਾ। ਬਹੁਤ ਸੋਹਣੇ ਦਰਸ਼ਨ ਹੋਏ ਨੇ ਬਾਬਾ ਜੀ ਦੇ। ਤੇ ਨਾਈਟ ਦਾ ਵਿਊ ਚੈੱਕ ਕਰੋ ਤੁਸੀਂ। ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਸੀ। ਬਹੁਤ ਸੋਹਣੀ ਚੀਜ਼ ਆ ਯਾਰ। ਤਾਂ ਠੀਕ ਹੈ ਜੀ, thank you for watching ਅੱਜ ਦੀ ਵੀਡੀਓ ਦਾ। ਵਧੀਆ ਕਮੈਂਟ ਕਰ ਦਿਓ ਸੋਹਣਾ ਜਿਹਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੋਰ ਬਹੁਤ ਸਾਰਾ ਵੀਡੀਓ ਆ ਰਹੀਆਂ ਨੇ। ਨੈਕਸਟ ਵੀਡੀਓ 'ਚ ਬਾਜ਼ਾਰ ਦਿਖਾਉਣੇ ਆ ਆਪਾਂ ਤੁਹਾਨੂੰ Amritsar ਦਾ। Thank you ਜੀ।